ਅੱਜ kotkapura ਵਿਖੇ ਸਾਡੀ ਇਤਿਹਾਸਿਕ ਪੁਰਾਣੀ ਦਾਣਾ ਮੰਡੀ ਵਿਖੇ ਸਾਡੇ ਨੌਜਵਾਨਾਂ ਨੇ ਦੁਸਹਿਰੇ ਦਾ ਤਿਉਹਾਰ ਮਨਾਇਆ। ਇਸ ਸਮੇਂ ਰੰਗਾਰੰਗ ਪ੍ਰੋਗਰਾਮ ਵੀ ਕੀਤਾ ਗਿਆ। ਔਰ ਦੁਸਹਿਰੇ ਦਾ ਤਿਉਹਾਰ ਨੇਕੀ ਦੀ ਸਦੀਵੀਂ ਜਿੱਤ ਬਦੀ ਉੱਪਰ, ਉਹਨੂੰ ਪ੍ਰਗਟਾਉਣ ਲਈ ਮਨਾਇਆ ਜਾਂਦਾ ਹੈ। ਦੇਖੋ, ਜਿਹੜਾ ਅਹੰਕਾਰ ਹੈ ਉਹ ਗਿਆਨੀ ਤੋਂ ਗਿਆਨੀ ਪੁਰਸ਼ ਨੂੰ ਵੀ ਮੂਰਖ ਬਣਾ ਦਿੰਦਾ ਹੈ। ਭਗਵਾਨ ਰਾਮ ਔਰ ਰਾਵਣ ਦੋਨੋਂ ਗਿਆਨੀ ਸਨ, ਲੇਕਿਨ ਰਾਵਣ ਨੂੰ ਅਹੰਕਾਰ ਸੀ, ਭਗਵਾਨ ਰਾਮ ਨੂੰ ਉਹਦੇ ਅਹੰਕਾਰ ਦਾ ਵਿਗਿਆਨ ਸੀ। ਸੋ ਆਹੀ ਫਰਕ ਸੀ। ਸੋ ਦੁਸਹਿਰੇ ਤੇ ਅਸੀਂ ਆਪਣੇ ਇਤਿਹਾਸ ਤੋਂ, ਆਪਣੀ ਪਰੰਪਰਾਵਾਂ ਤੋਂ ਸਿੱਖਦੇ ਹਾਂ ਕਿ ਨੇਕੀ ਦੀ ਹਮੇਸ਼ਾ ਜਿੱਤ ਹੁੰਦੀ ਹੈ, ਬਦੀ ਦੀ ਹਾਰ ਹੁੰਦੀ ਹੈ, ਅਹੰਕਾਰ ਪਤਨ ਦਾ ਕਾਰਨ ਬਣਦਾ। ਸੋ ਆਪਾਂ ਨੂੰ ਇਸ ਤੋਂ ਸਿੱਖ ਕੇ ਅਹੰਕਾਰ ਤੋਂ ਦੂਰ ਰੱਖਣਾ ਚਾਹੀਦਾ। ਦਇਆ, ਧਰਮ, ਖਿਮਾ, ਇਹਨਾਂ ਗੁਣਾਂ ਦੇ ਉੱਪਰ ਪਹਿਰਾ ਦੇਣਾ ਚਾਹੀਦਾ। ਸੋ ਅੱਜ kotkapura ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ, ਸਾਰੀ ਦੁਨੀਆ ਨੂੰ ਇਸ ਪਵਿੱਤਰ ਤਿਉਹਾਰ ਤੇ ਹਾਰਦਿਕ ਵਧਾਈ ਦਿੰਦਾ। ਬਹੁਤ ਬਹੁਤ ਵਧਾਈ।
ਧਿਆਨ ਨਾਲ, ਧਿਆਨ ਨਾਲ ਜੀ। ਕੇਪੀ ਲਾਈਟ ਐਂਡ ਸਾਊਂਡ ਬਕਸਿਆਂ ਦੇ ਮੂੰਹ ਇੱਧਰਲੇ ਪਾਸੇ ਕਰ ਦਿਓ। ਪਰਵਿੰਦਰ ਅਰੋੜਾ ਜੀ, ਤੁਹਾਡਾ ਵੀ ਸਵਾਗਤ ਹੈ। ਪਰਵਿੰਦਰ ਅਰੋੜਾ ਜੀ, ਕੇਪੀ ਲਾਈਟ ਐਂਡ ਸਾਊਂਡ ਸੰਗਤ ਬਕਸਿਆਂ ਦੇ ਮੂੰਹ ਇੱਧਰਲੇ ਪਾਸੇ ਕਰ ਦਿਓ, ਰਾਵਣ ਵਾਲੇ ਪਾਸੇ। ਦਾ ਪ੍ਰਤੀਕ, ਬੁਰਾਈ ਤੇ ਅਛਾਈ ਦੀ ਜਿੱਤ ਦਾ ਪ੍ਰਤੀਕ ਸਾਡਾ ਦੁਸਹਿਰਾ ਫੈਸਟੀਵਲ। ਕਰਨ ਥੋੜਾ ਜਿਹਾ ਪਾਸੇ ਕਰਨ ਕਰਨਾ ਸਾਈਡ ਤੇ ਬਈ ਆਪਣੇ ਆਪਣੇ ਪਾਸੇ ਹੋ ਜਾਣਾ ਸਾਰਿਆਂ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲਓ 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 ਜੀ, ਪਾਸੇ ਹਟ ਜਾਓ। ਸਾਰਿਆਂ ਨੂੰ ਬੇਨਤੀ ਆ, ਪੱਤਰਕਾਰ ਬੰਧੂ ਕਵਰੇਜ ਕਰ ਰਹੇ ਆ, ਹੁਣੇ ਪਟਾਕੇ ਵੱਜਣੇ ਸ਼ੁਰੂ ਹੋ ਜਾਣੇ ਆ। ਪਾਸੇ ਪਾਸੇ। ਬੋਲੋ ਸਿਆ ਸ਼੍ਰੀ ਰਾਮਚੰਦਰ ਮਹਾਰਾਜ ਕੀ
ਜੈ ਸ਼੍ਰੀ ਰਾਮ। ਬਾਲਾ ਜੀ ਲੰਗਰ ਸੇਵਾ ਕਮੇਟੀ ਤੁਹਾਡਾ ਸਭ ਦਾ ਧੰਨਵਾਦ ਕਰਦੀ ਹੈ। ਸਾਡੇ ਕਪਤਾਨ ਗੁਪਤਾ ਜੀ, ਸਾਡੇ ਸਾਡੇ ਸਿਮਰਨ ਜੀ, ਜਿੰਨੇ ਵੀ ਸ਼ਖਸੀਅਤਾਂ ਹੈ, ਸਾਰਿਆਂ ਦਾ ਤਹਿ ਦਿਲੋਂ ਬਾਲਾ ਜੀ ਲੰਗਰ ਸੇਵਾ ਕਮੇਟੀ ਧੰਨਵਾਦ ਕਰਦੀ ਹੈ। ਸਾਡੇ ਸੰਜੇ ਜੋਸ਼ੀ ਜੀ ਦਾ, ਕਿਉਂਕਿ ਉਹ ਸਾਡੇ ਪੰਜ ਦਿਨ ਦੇ ਨਾਲ ਲੱਗੇ ਹੋਏ ਨੇ ਜੋਸ਼ੀ ਜੀ, ਇਹਨਾਂ ਦਾ ਤਹਿ ਦਿਲੋਂ ਕਰਦੀ ਹੈ। ਤੇ ਦੋ ਕੁ ਸ਼ਬਦ।
ਹਾਂਜੀ ਬਾਲਾ ਜੀ।
ਦਾ ਪ੍ਰਤੀਕ, ਬੁਰਾਈ ਤੇ ਅਛਾਈ ਦੀ ਜਿੱਤ ਦਾ ਪ੍ਰਤੀਕ ਸਾਡਾ ਦੁਸਹਿਰਾ ਫੈਸਟੀਵਲ।
ਕਰਨ ਥੋੜਾ ਜਿਹਾ ਪਾਸੇ ਕਰਨ ਕਰਨਾ ਸਾਈਡ ਤੇ।
ਬਈ ਆਪਣੇ ਆਪਣੇ ਪਾਸੇ ਹੋ ਜਾਣਾ ਸਾਰਿਆਂ ਨੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਲਓ ਲਓ ਲਓ, ਜਾਓ ਜੀ, ਪਾਸੇ ਹਟ ਜਾਓ। ਸਾਰਿਆਂ ਨੂੰ ਬੇਨਤੀ ਹੈ, ਪੱਤਰਕਾਰ ਬੰਧੂ ਕਵਰੇਜ ਕਰ ਰਹੇ ਆ, ਹੁਣੇ ਪਟਾਕੇ ਵੱਜਣੇ ਸ਼ੁਰੂ ਹੋ ਜਾਣੇ ਆ। ਪਾਸੇ ਪਾਸੇ। ਚਲੋ ਜੀ, ਸ਼੍ਰੀ ਰਾਮਚੰਦਰ ਮਹਾਰਾਜ ਕੀ
ਜੈ ਸ਼੍ਰੀ ਰਾਮ। ਬਾਲਾ ਜੀ ਲੰਗਰ ਸੇਵਾ ਕਮੇਟੀ ਤੁਹਾਡਾ ਸਭ ਦਾ ਧੰਨਵਾਦ ਕਰਦੀ ਹੈ। ਸਾਡੇ ਕਪਤਾਨ ਸ਼ਰਮਾ ਜੀ, ਸਾਡੇ ਇੰਦਰ ਜੀ, ਸਾਡੇ ਸਿਮਰਨ ਜੀ, ਜਿੰਨੇ ਵੀ ਸ਼ਕਤੀ ਸਾਥੀ ਹੈ, ਸਾਰਿਆਂ ਦਾ ਤਹਿ ਦਿਲੋਂ ਬਾਲਾ ਜੀ ਲੰਗਰ ਸੇਵਾ ਕਮੇਟੀ ਧੰਨਵਾਦ ਕਰਦੀ ਹੈ। ਸਾਡੇ ਸੰਜੇ ਜੋਸ਼ੀ ਜੀ ਦਾ, ਕਿਉਂਕਿ ਉਹ ਸਾਡੇ ਪੰਜ ਦਿਨ ਦੇ ਨਾਲ ਲੱਗੇ ਹੋਏ ਨੇ ਜੀ, ਇਹਨਾਂ ਦਾ ਤਹਿ ਦਿਲੋਂ ਕਰਦੀ ਹੈ ਤੇ ਦੋ ਸ਼ਬਦ।
ਹਾਂਜੀ ਬਾਲਾ ਜੀ।